ਤਸਵੀਰਾਂ ਦੇ ਵਿੱਚ ਜਿਹੜੇ ਲੋਕਾਂ ਨੂੰ ਤੁਸੀਂ ਗੁੱਸੇ ਦੇ ਵਿੱਚ ਲਾਲ ਪੀਲੇ ਹੁੰਦਿਆਂ ਦੇਖ ਰਹੇ ਹੋ ਤੇ ਸਾਹਮਣੇ ਚਿੱਟੇ ਕੁੜਤੇ ਪਜਾਮੇ ਵਾਲਾ ਤੇ ਨੀਲੀ ਪੱਗ ਬੰਨੀ ਖੜਿਆ ਵਿਅਕਤੀ ਸ਼੍ਰੀ ਦਰਬਾਰ ਸਾਹਿਬ ਦਾ ਮੈਨੇਜਰ ਹੈ, ਜਿਸ ਨੂੰ ਘੇਰ ਲੋਕਾਂ ਨੇ ਖੂਬ ਮੂੰਹ ਤੇ ਲਾਹਨਤਾਂ ਪਾਈਆਂ ਤੇ ਬੀਬੀਆਂ ਨੇ ਵੀ ਕੋਈ ਕਸਰ ਨਾ ਛੱਡੀ ਤੇ ਬਾਹਾਂ ਕੱਢ ਕੱਢ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ। ਇਲਾਕਾ ਨਿਵਾਸੀਆਂ ਦਾ ਇਲਜ਼ਾਮ ਹੈ ਕਿ ਐਸਜੀਪੀਸੀ ਪੰਦਰਾਂ ਤੋਂ ਵੀਹ ਬੰਦੇ ਲੈ ਕੇ ਸਾਡੇ ਨਾਲ ਗੁੰਡਾਗਰਦੀ ਕੀਤੀ ਹੈ।
ਸੰਗਤ ਦੀ ਹੈਗੀ ਕਿ ਨਹੀਂ ਹੈਗੀ? ਤੁਸੀਂ ਇਹਦੀ ਚੀਜ਼ ਦਾ ਦੱਸ ਦਿਓ, ਐਸਜੀਪੀਸੀ ਸੰਗਤ ਦੀ ਨਹੀਂ?
ਨਹੀਂ।
ਐਸਜੀਪੀਸੀ ਕੋ ਸੰਗਤ ਦਾ ਪੈਸਾ ਕਿ ਹੋਰ ਦਾ ਪੈਸਾ ਨਹੀਂ? ਇੱਕ ਮਿੰਟ ਭਾਜੀ, ਇੱਕ ਮਿੰਟ ਮੇਰੀ ਇੱਕ ਮਿੰਟ, ਆ ਜਿਹੜੀ ਇਹ ਜਗ੍ਹਾ ਵਾ, ਮੇਰੀ ਗੱਲ,
ਤੁਹਾਨੂੰ ਕਰਨ ਦੇ ਸਿਆਣੇ ਆ। ਭਾਜੀ ਦੀ ਬਾਹ ਕਰਨਾ ਭਾਜੀ
ਯਾਰ, ਕੀ ਹੋ ਗਿਆ? ਇੱਕ ਮਿੰਟ ਗੱਲ ਕਰ ਲੈਣ ਦਿਓ।
ਇਹ ਜਿਹੜੀ ਜਗ੍ਹਾ, ਇੱਕ ਮਿੰਟ ਆਂਟੀ, ਕੁਛ ਨਹੀਂ ਹੋਇਆ, ਬੇਇੱਜ਼ਤੀ ਸੁਣੋ ਗੱਲ।
ਸਾਰੇ ਕਰੋ ਨਾ।
ਇੱਕ ਮਿੰਟ ਭਾਜੀ, ਮੇਰੀ ਇੱਕ ਮਿੰਟ, ਤੁਹਾਨੂੰ ਦੱਸਦਾ। ਜਿਸ ਦਿਨ ਇਲੈਕਸ਼ਨ ਸੀ ਇੱਥੇ ਮਜੀਠੀਆ ਸਾਹਿਬ ਕਿਸ ਹੱਕ ਨਾਲ ਅਸੀਂ ਰੈਲੀ ਕਰਾਈ, ਮੇਰੇ ਕੋਲ ਜਿੰਨੀਆਂ ਮਰਜ਼ੀ ਵੀਡੀਓ ਲੈ ਲਓ। ਮੈਂ ਤੁਹਾਡੇ ਐਸਜੀਪੀਸੀ ਦੇ ਬੰਦੇ ਦੱਸੂਗਾ ਜਿਹੜੇ ਆ ਕੇ ਇੱਥੇ ਕਹਿ ਕੇ ਗਏ ਸੀ ਕਿ ਭਾਜੀ, ਸਾਨੂੰ ਇਸ ਜਗ੍ਹਾ ਨਾਲ ਕੋਈ ਮਤਲਬ ਨਹੀਂਗਾ, ਅਸੀਂ ਇਹ ਜਗ੍ਹਾ ਉਦੋਂ ਬਣਾਵਾਂਗੇ ਸਾਡਾ ਅਕਾਲੀ ਦਲ ਦਾ ਕੋਈ ਨੁਮਾਇੰਦਾ ਆਵੇ। ਮਜੀਠੀਆ ਸਾਹਿਬ ਕਿਸ ਹੱਕ ਨਾਲ ਇਹ ਚੀਜ਼ ਅਨਾਉਂਸ ਕਰਕੇ ਇੱਥੇ ਕਿ ਇੱਕ ਸਾਈਡ ਤੇ ਮੈਂ ਪਾਰਕ ਦੇਵਾਂਗਾ, ਇੱਕ ਸਾਈਡ ਤੇ ਇੰਟਰਲੋਕ ਟਾਈਲ ਦੇਵਾਂ, ਜਦੋਂ ਕਿ ਤੁਸੀਂ ਇੱਕ ਬੰਨੇ ਕਹਿੰਦੇ ਹੋ ਕਿ ਸਿਆਸੀ ਕੋਈ ਰੌਲਾ ਨਹੀਂ ਹੈ ਇਸ ਚੀਜ਼ ਦਾ, ਤੇ ਮਜੀਠੀਆ ਸਾਹਿਬ ਕੋਲ ਕੀ ਹੱਕ ਹੈਗਾ ਸੀ ਕਿ ਜਿਹੜੀ ਚੀਜ਼, ਹਰ ਇੱਕ ਚੀਜ਼ ਦੀ ਵੀਡੀਓ ਉਹਨਾਂ ਦੀ ਵਾਇਰਲ ਹੈਗੀ, ਹਰ ਇੱਕ ਚੀਜ਼।
ਤੁਹਾਡੇ ਕੋਲ ਵੀਡੀਓ ਪਈ ਮਜੀਠੀਆ ਸਾਹਿਬ ਦੀ?
ਹਾਂ।
ਅਤੇ ਫਿਰ ਸਾਨੂੰ ਥੋੜਾ ਟਾਈਮ ਦਿਓ, ਰਸਤੇ ਬੰਦ ਨਾ ਕਰੋ।
ਹਾਂ, ਫਿਰ ਅਸੀਂ ਬਣਾਉਣ ਨਹੀਂ ਜੇ ਦੇਣਾ। ਅਸੀਂ ਟਾਈਮ ਨਾਲ ਲੈਣੇ।
ਅਸੀਂ ਤਾਂ ਅਸੀਂ ਮੇਰੀ ਗੱਲ ਸੁਣੋ,
ਬਣਾਉਣ ਵਾਲਾ ਕੰਮ ਗਲਤ ਨਹੀਂ, ਟਾਈਮ ਨਾਲ
ਅਸੀਂ ਤੁਹਾਡੇ ਕੋਲ ਆਪਾਂ ਹੱਥ ਜੋੜ ਕੇ ਬੇਨਤੀ ਇਹੋ ਚੀਜ਼ ਦੀ ਕਰਨ ਦੇ ਆ,
ਕਿ
ਟਾਈਮ ਦੇ ਦਿਓ।
ਤੁਸੀਂ ਦੇਖੋ, ਤੁਸੀਂ
ਸਾਨੂੰ ਟਾਈਮ ਦੇ ਦਿਓ, ਅਸੀਂ ਗੱਲ ਕਰ ਲੈਂਦੇ ਹਾਂ।
ਅਸੀਂ ਗੱਲ ਕਰ ਲੈਣੀ, ਟਾਈਮ ਤਾਂ
ਰਾਹ ਬੰਦ ਕਰਨ ਦਾ
ਦੇਖੋ, ਇੰਨੇ ਸਾਲ
ਦੇ ਸਕਦੇ।
ਟਾਈਮ ਦਿਓ।
ਹੋ ਗਏ ਵੀਰ ਜੀ ਰਾਹ ਨਹੀਂ ਨਾ ਆਏ, ਸਾਨੂੰ ਵੀ ਹਫ਼ਤੇ ਦਾ ਟਾਈਮ ਦੇ ਦਿਓ।
ਹਾਂ, ਕੋਈ ਗੱਲ ਨਹੀਂ, ਹਫ਼ਤੇ ਦਾ ਟਾਈਮ ਦੇ ਦਿਓ।
ਆਪਾਂ ਤੁਹਾਨੂੰ ਉਹ ਚੀਜ਼ ਕਹਿੰਦੇ ਆ ਕਿ ਤੁਸੀਂ ਸਾਨੂੰ ਟਾਈਮ ਦਾ, ਅਸੀਂ ਉਹਨਾਂ ਦਾ ਟਾਈਮ ਲੈ ਕੇ ਆਪੇ ਇੱਕ ਵਾਰੀ ਮੀਟਿੰਗ ਕਰ ਲੈਂਦੇ ਆ।
ਅਸੀਂ ਤੁਹਾਨੂੰ ਆਪੇ ਮਿਲ ਲਾਂਗੇ।
ਤੁਸੀਂ ਹੁਣ ਇਹਦੇ ਰਾਹ ਜਿਹੜੇ ਆ ਆਪਣੇ ਬੰਦ ਰੱਖੋ ਪਲੀਜ਼।
ਕੋਈ ਵੀ ਮਸਲਾ ਵਾ, ਇਹ ਤੁਹਾਡਾ ਬਹਿ ਕੇ ਕੋਈ ਹੋ ਜਾਵੇ ਤਾਂ ਅਸੀਂ ਕਹਿ ਸਕਦੇ ਹਾਂ। ਜੇ ਤੁਸੀਂ ਇਹਦਾ ਤਕਰਾਰ ਨਾ ਕਰੋਗੇ ਨਾ ਫਿਰ
ਭਾਜੀ, ਤਕਰਾਰ ਦੀ ਤੇ ਗੱਲ ਹੀ ਨਹੀਂ ਕੀਤੀ ਆਪਾਂ, ਕਿਹੜੀ ਤਕਰਾਰ ਕੀਤੀ ਆ?
ਡੱਕਦੇ ਸਾਰੇ ਬੰਦੇ ਡੱਕਦੇ ਜੇ ਪਿੱਛੇ
ਭਾਜੀ, ਇੱਕ ਮਿੰਟ ਮੇਰੀ ਗੱਲ ਸੁਣੋ, ਤੁਹਾਡਾ ਇੱਕ ਵੀ ਬੰਦਾ ਇੰਨੀ ਗੱਲ ਕਹੇ ਕਿ ਇਹਨਾਂ ਨੇ ਸਾਡੇ ਨਾਲ ਕੋਈ ਮਾੜਾ ਚੰਗਾ ਬੋਲਿਆ, ਕਿਹੜਾ ਬੰਦਾ ਤੁਹਾਡੇ ਆਏ ਨਾ ਪੁੱਛੋ, ਪਾਣੀ ਤਾਂ ਨਹੀਂ ਪਿਆ, ਹਰ ਇੱਕ ਬੰਦੇ ਨੂੰ ਭਾਇਆ ਕਿ ਭਾਜੀ ਬਹੁਤ ਤੁਹਾਡੀ ਡਿਊਟੀ ਹੈ, ਤੁਹਾਨੂੰ ਆਪਾਂ ਕੁਝ ਚੀਜ਼ ਨਹੀਂ ਕਹਿ ਸਕਦੇ।
ਹਾਂ, ਅਸੀਂ ਤਾਂ ਪਾਣੀ ਤਾਂ ਨਹੀਂ ਪਿਆ ਸਭ ਨੂੰ। ਉਹਨਾਂ ਦੇ ਨਹੀਂ ਬਸ।
ਮੈਂ ਉਹ ਤੁਹਾਨੂੰ ਕਹਿੰਦੇ ਆ ਕਿ ਸਾਨੂੰ ਇਸੇ ਚੀਜ਼ ਦਾ ਟਾਈਮ ਚਾਹੀਦਾ ਵਾ।
ਜਿਹੜਾ ਭਾਜੀ, ਜਿਹੜੇ ਉਹ ਬੰਦੇ ਇਹਨਾਂ ਨੇ ਕਿਹਾ ਸਾਨੂੰ ਯਾਰ ਇੱਥੇ ਰਾਹ ਭਾਜੀ ਅੱਗੇ ਆਏ ਸੀ, ਉਹ ਭਾਜੀ ਅੱਗੇ ਆਏ ਸੀ,
ਚੱਲ ਕਾਕੀ ਆ।
ਆਹੋ, ਇਹ ਕੋਈ ਮਾੜਾ ਥੋੜੀ ਬੋਲਣ ਡਿਆ ਕਿਸੇ ਨੂੰ।
ਤੁਸੀਂ ਯਾਰ ਤੁਸੀਂ ਕਹਿੰਦੇ ਹੈ ਅਧਿਕਾਰੀ।
ਜੇ ਕਿਸੇ ਪ੍ਰਾਈਵੇਟ ਬੰਦੇ ਦੀ ਹੋਵੇ ਫਿਰ ਕੀ ਕਰੋ?
ਮੇਰਾ ਹੋਵੇ, ਮੈਂ ਫੈਸਲਾ ਲੈ ਸਕਦਾ।
ਮੰਨ ਲਓ ਇੱਕ ਗੱਲ ਹੈ।
ਮਾਮਲਾ amritsar ਦੇ ਜੋੜਾ ਫਾਟਕ ਦਾ, ਜਿੱਥੇ ਦੇ ਲੋਕਾਂ ਦਾ ਇਲਜ਼ਾਮ ਹੈ ਕਿ ਸਾਨੂੰ ਡਰਾ ਧਮਕਾ ਕੇ ਸਾਡੇ ਘਰਾਂ ਨੂੰ ਜਾਣ ਵਾਲੇ ਰਸਤੇ ਬੰਦ ਕੀਤੇ ਜਾ ਰਹੇ ਨੇ ਤੇ ਪ੍ਰਸ਼ਾਸਨ ਅਤੇ ਪੁਲਿਸ ਇਸ ਮੁੱਦੇ ਵੱਲ ਧਿਆਨ ਨਹੀਂ ਦੇ ਰਹੀ। ਲੋਕਾਂ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਸਤਨਾਮ ਸਿੰਘ ਰਿਆੜ ਵੱਲੋਂ ਸਾਡੇ ਨਾਲ ਗੁੰਡਾਗਰਦੀ ਕੀਤੀ ਜਾ ਰਹੀ ਹੈ ਤੇ ਸਤਨਾਮ ਸਿੰਘ ਰਿਆੜ ਨੇ ਐਸਜੀਪੀਸੀ ਦੇ ਵੀਹ ਪੱਚੀ ਮੁਲਾਜ਼ਮ ਲਿਆ ਕੇ ਸਾਡੇ ਨਾਲ ਗੁੰਡਾਗਰਦੀ ਕੀਤੀ। ਉਹਨਾਂ ਕਿਹਾ ਕਿ ਬਿਕਰਮ ਮਜੀਠੀਆ ਨੇ ਵਾਅਦਾ ਕੀਤਾ ਹੈ ਕਿ ਹੰਸਲੀ ਦੇ ਵਧੀਆ ਪਾਰਕ ਲੋਕਾਂ ਦੇ ਲਈ ਬਣਾਏ ਜਾਣਗੇ, ਉਲਟਾ ਐਸਜੀਪੀਸੀ ਵੱਲੋਂ ਇਸ ਰਸਤੇ ਨੂੰ ਬੰਦ ਕੀਤਾ ਜਾ ਰਿਹਾ ਹੈ।
ਬਿਕਰਮ ਸਿੰਘ ਮਜੀਠੀਆ ਜੀ, ਤੁਸੀਂ ਇੱਥੇ ਬਹਿ ਕੇ ਅਨਾਉਂਸ ਕੀਤਾ ਸੀ ਕਿ ਇਹ ਹੰਸਰੀ ਦੇ ਉੱਤੇ ਆਪਾਂ ਪਾਰਕ ਬਣਾਵਾਂਗੇ, ਵਧੀਆ ਰਾਹ ਦੇਵਾਂਗੇ। ਆਹੀ ਲੋਕ ਆ ਜਿਹੜੇ ਤੁਹਾਡੀ ਰੈਲੀ 'ਚ ਤੁਹਾਡੇ ਨਾਲ ਚੱਲੇ ਸੀ। ਇੱਧਰ ਵੇਖੋ, ਇਹ ਸਾਰੇ ਲੋਕ ਤੁਹਾਡੇ ਨਾਲ ਤੁਹਾਡੀ ਰੈਲੀ ਤੇ ਨਾਲ ਚੱਲੇ ਸੀ, ਤੁਹਾਨੂੰ ਵੋਟਾਂ ਪਾਈਆਂ ਸੀ, ਪਰ ਅੱਜ ਇਹਦਾ ਮਤਲਬ ਕਿ ਤੁਸੀਂ ਇਲੈਕਸ਼ਨ ਹਾਰ ਗਏ ਹੋ ਤੇ ਕੀ ਸਾਡੇ ਤੁਸੀਂ ਰਸਤੇ ਬੰਦ ਕਰੋਗੇ? ਆ ਤੁਹਾਡੀ ਸਾਰੀ ਕਮੇਟੀ ਰਸਤਾ ਬੰਦ ਕਰਾਉਣਾ ਹੀ ਹੈ।
ਬੂਥ ਜਿੱਤਿਆ।
ਤੁਸੀਂ ਦੇਖੋ, ਚੈੱਕ ਕਰੋ ਮਾਨ ਸਾਹਿਬ, ਵੇਖੋ। ਤੇ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ, ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇਹੀ ਬੇਨਤੀ ਕਰਦੇ ਕਿ ਬਹੁਤ ਨੀਵਾਂ ਜਾ ਰਿਹਾ ਵਾ, ਇਦਾਂ ਦੇ ਮਸਲੇ ਨਾ ਪਾਓ ਜਿਨ੍ਹਾਂ ਨਾਲ ਲੋਕ ਹੋਰ ਤੁਹਾਡੇ ਵੈਰ ਵਿਰੋਧ ਚ ਹੋਣ। ਕੱਲ ਨੂੰ ਐਸਜੀਪੀਸੀ ਦੀਆਂ ਚੋਣਾਂ ਹੈਗੀਆਂ ਵਾ, ਉਹਨਾਂ ਤੇ ਵੀ ਤੁਹਾਡਾ ਪ੍ਰਭਾਵ ਪੈਣਾ ਜੇ। ਇਹ ਤੁਹਾਡੇ ਅੱਗੇ ਬੇਨਤੀ ਹੈਗੀ ਜੇ।
ਖੈਰ, ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਤੇ ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਸਤਨਾਮ ਸਿੰਘ ਰਿਆੜ ਦਾ ਕੀ ਬਿਆਨ ਸਾਹਮਣੇ ਆਵੇਗਾ ਅਤੇ ਜਿਹੜੇ ਇਲਾਕਾ ਨਿਵਾਸੀਆਂ ਦੇ ਵੱਲੋਂ ਲਗਾਏ ਗਏ ਇਲਜ਼ਾਮ ਨੇ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਉੱਥੇ ਹੀ ਇਲਾਕਾ ਨਿਵਾਸੀਆਂ ਨੇ ਪੁਲਿਸ ਅਤੇ ਪ੍ਰਸ਼ਾਸਨ ਨੂੰ ਇਸ ਸੰਬੰਧੀ ਵੱਡਾ ਐਕਸ਼ਨ ਲੈਣ ਲਈ ਕਿਹਾ। ਨਾਲ ਹੀ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਐਸਜੀਪੀਸੀ ਲੋਕਾਂ ਦੇ ਨਾਲ ਧੱਕਾ ਕਰ ਰਹੀ ਹੈ ਤੇ ਸ਼ਰੇਆਮ ਗੁੰਡਾਗਰਦੀ ਕਰ ਰਹੀ ਹੈ, ਜੋ ਕਿ ਬਰਦਾਸ਼ਤ ਨਹੀਂ ਕੀਤੀ ਜਾਵੇਗੀ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।